ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ City Architect. ਦੋਸਤੋ, ਅੱਜ ਤੁਹਾਨੂੰ ਆਪਾਂ ਨਾ ਇੱਕ ਰਨਿੰਗ ਪ੍ਰੋਜੈਕਟ ਤੇ ਲੈ ਕੇ ਆਏ ਆ ਤੇ ਜਿਹੜੇ ਨੂੰ ਇਹਨੂੰ ਆਪਾਂ ਇਹ ਨਕਸ਼ੇ ਨੂੰ ਆਪਾਂ ਇੱਕ ਮੋਡੀਫਾਈ ਕੀਤਾ ਹੋਇਆ ਤੇ ਇੱਕ ਨਵਾਂ ਪੋਰਸ਼ਨ ਬਣਾਇਆ ਤੇ ਨਾਲ ਇਹਦੇ ਨਾਲ ਪੁਰਾਣਾ ਬਣਿਆ ਹੋਇਆ ਸੀਗਾ। ਠੀਕ ਹੈ ਜੀ, ਕੁਛ ਕੁ ਪੋਰਸ਼ਨ ਆਪਾਂ ਰੈਨੋਵੇਟ ਕਰ ਰਹੇ ਹਾਂਗੇ। ਅੱਜ ਤੁਹਾਨੂੰ ਆਪਾਂ ਪ੍ਰੋਜੈਕਟ ਤੇ ਇੱਕ ਵਾਰੀ ਨਿਗਾਹ ਮਰਵਾਈਏ ਤੇ ਇੱਕ ਵਾਰ ਨਾ ਤੁਹਾਨੂੰ ਆਪਾਂ ਨਾ ਪਹਿਲਾਂ ਨਕਸ਼ਾ ਦਿਖਾਈਏ। ਨਕਸ਼ੇ ਦੇ ਵਿੱਚ ਕੀ ਹੈ ਜੀ, ਇਹ ਆਪਣਾ ਫਰੰਟ ਐਲੀਵੇਸ਼ਨ ਆ ਜਾਂਦਾ ਜੀ। ਠੀਕ ਹੈ, ਚੰਗੀ ਤਰ੍ਹਾਂ ਦੇਖੋ, ਕਲਾਸਿਕ ਲੁੱਕ ਦਾ ਆਪਾਂ ਫਰੰਟ ਐਲੀਵੇਸ਼ਨ ਰੱਖਿਆ ਹੋਇਆ ਇਹ। ਉਸ ਤੋਂ ਬਾਅਦ ਇਹਦੀ ਥ੍ਰੀ ਡੀ ਆ ਜਾਂਦੀ ਹੈ ਜੀ, ਫਰੰਟ ਦੀ ਟੂ ਡੀ ਆ ਗਈ। ਠੀਕ ਹੈ ਜੀ, ਉਸ ਤੋਂ ਬਾਅਦ ਤੁਹਾਨੂੰ ਮੈਂ ਪਲਾਨਿੰਗ ਦਾ ਇਹ ਆਪਣੀ ਪਲਾਨਿੰਗ ਆ ਗਈ। ਠੀਕ ਹੈ ਜੀ, ਇੱਧਰ ਆਪਾਂ ਨੇ ਵਾਸ਼ਰੂਮ ਬਲੋਕ ਬਣਾਇਆ ਹੋਇਆ ਜੀ। ਠੀਕ ਹੈ, ਤੇ ਇੱਧਰ ਤੁਹਾਨੂੰ ਦਿਖਾਉਂਦੇ ਆ, ਇੱਧਰ ਬਾਥਰੂਮ ਆ ਜਾਂਦਾ ਜੀ, ਇਹ ਵਾਸ਼ਿੰਗ ਏਰੀਆ ਆ ਗਿਆ ਤੇ ਇੱਕ ਡਬਲਯੂ ਸੀ ਰੱਖਿਆ ਹੋਇਆ ਜੀ ਆਪਾਂ ਨੇ। ਠੀਕ ਹੈ ਜੀ, ਤੇ ਇਸ ਤੋਂ ਬਾਅਦ ਅੱਜ ਤੁਹਾਨੂੰ ਅੰਦਰ ਲੈ ਕੇ ਚੱਲਦੇ ਹਾਂ। ਦੋਸਤੋ, ਇਹ ਸਾਰੀ ਲੁੱਕ ਆਪਾਂ ਕਲਾਸਿਕ ਤੌਰ ਤੇ ਰੱਖੀ ਹੋਈ ਹੈਗੀ। ਬਾਕੀ ਅੱਜ ਕੱਲ੍ਹ ਆਪਣਾ ਟ੍ਰੈਂਡ ਚੱਲ ਰਿਹਾ ਜਿਹੜਾ ਕਲਾਸਿਕ ਦਾ, ਲੋਕਾਂ ਨੂੰ ਇਹ ਚੀਜ਼ ਬਹੁਤ ਪਸੰਦ ਆ ਰਹੀ ਹੈਗੀ। ਤੇ ਇੱਧਰ ਸਾਰਾ ਇਹ ਪੁਰਾਣਾ ਪੋਰਸ਼ਨ ਬਣਿਆ ਹੋਇਆ ਜੀ। ਪੁਰਾਣੇ ਦੇ ਨਾਲ ਆਪਾਂ ਇੱਕ ਨਵਾਂ ਪੋਰਸ਼ਨ ਅਟੈਚ ਕਰਕੇ ਇਹ ਨਕਸ਼ਾ ਬਣਾਇਆ। ਠੀਕ ਹੈ, ਇੱਧਰ ਜਿਹੜਾ ਪੁਰਾਣਾ ਪੋਰਸ਼ਨ ਆ ਗਿਆ, ਇਹਨੂੰ ਆਪਾਂ ਰੈਨੋਵੇਟ ਕਰਾਂਗੇ ਤੇ ਇਹ ਸਾਰੇ ਮਕਾਨ ਨੂੰ ਆਪਾਂ ਰੈਨੋਵੇਟ ਕਰਨੇ ਆ। ਥੋੜ੍ਹੀ ਭੰਨ ਤੋੜ ਕਰਨ ਤੋਂ ਬਾਅਦ ਇੱਥੋਂ ਆਪਣੇ ਬਰਾਂਡਾ ਸੀ, ਇੱਧਰ ਓਪਨਿੰਗ ਕੀਤੀ ਹੋਈ ਆ, ਇਹ ਇਹਨਾਂ ਦੀ ਕਿਚਨ ਆ ਜਾਂਦੀ ਆ। ਠੀਕ ਹੈ ਜੀ, ਅੱਜ ਤੁਹਾਨੂੰ ਮੈਂ ਮੇਨ ਐਂਟਰੀ ਦੇ ਵਿੱਚੋਂ ਦੀ ਲੈ ਕੇ ਚੱਲਦਾ, ਕਿਉਂਕਿ ਮੇਨ ਐਂਟਰੀ ਦੇ ਵਿੱਚ ਕੀ ਆ, ਇੱਕ ਇਹਦੇ ਵਿੱਚ ਦੋਸਤੋ ਆਪਾਂ ਵੱਖਰੀ ਚੀਜ਼ ਕੀਤੀ ਹੈਗੀ। ਮੰਨ ਕੇ ਚਲੋ ਇਹ ਦੋ ਭਰਾਵਾਂ ਦੀ ਵੰਡ ਦੇ ਹਿਸਾਬ ਨਾਲ ਹੀ ਆਪਾਂ ਨੇ ਪੋਰਸ਼ਨ ਤਿਆਰ ਕੀਤਾ ਹੋਇਆ, ਕਿਉਂਕਿ ਕੱਲ੍ਹ ਨੂੰ ਜੇ ਆਪਾਂ ਨੇ ਇਹਦੇ ਵਿੱਚ ਆਪਾਂ ਨੇ ਅਲੱਗ-ਅਲੱਗ ਤੌਰ ਤੇ ਇਹ ਮਕਾਨ ਰੱਖਣਾ ਹੋਇਆ ਤਾਂ ਉੱਥੇ ਰੱਖ ਸਕਦੇ ਹਾਂ। ਕਿਉਂਕਿ ਜਿਵੇਂ ਦੇਖੋ ਇੱਧਰ ਮੇਨ ਐਂਟਰੀ ਇੱਕ ਇੱਧਰ ਰੱਖੀ ਹੋਈ ਆ, ਇੱਕ ਮੇਨ ਐਂਟਰੀ ਇੱਧਰ ਆ ਜਾਂਦੀ ਹੈ ਜੀ ਇਹਦੀ ਅਲੱਗ ਤੋਂ। ਠੀਕ ਹੈ, ਇਹ ਦੋਨਾਂ ਦਾ ਫਰੰਟ ਆ ਜਿਹੜਾ ਦੇਖਣ ਨੂੰ ਇੱਕੋ ਹੀ ਲੱਗਣਾ ਗਾ। ਅੱਜ ਆਪਾਂ ਤੁਹਾਨੂੰ ਅੰਦਰ ਲੈ ਕੇ ਚੱਲਦੇ ਹਾਂ। ਇੱਧਰਲੇ ਪਾਸੇ ਦੋਸਤੋ ਬੈੱਡਰੂਮ ਆ ਜਾਂਦਾ ਗਾ ਆਪਣਾ। ਬੈੱਡਰੂਮ ਇਹ ਗਿਆਰਾਂ ਬਾਈ ਬਾਰਾਂ ਦਾ ਬੈੱਡਰੂਮ ਆ ਗਿਆ। ਠੀਕ ਹੈ ਜੀ, ਇੱਧਰ ਇਹਦੀ ਵਿੰਡੋ ਆ ਜਾਂਦੀ ਹੈ ਸਾਹਮਣੇ, ਤਾਂ ਕਿ ਇੱਧਰ ਸਾਹਮਣੇ ਨਿਗਾਹ ਰੱਖ ਸਕੀਏ। ਠੀਕ ਹੈ ਜੀ, ਉਸ ਤੋਂ ਬਾਅਦ ਆਪਣਾ ਆ ਜਾਂਦਾ ਜੀ ਡਰਾਇੰਗ ਰੂਮ। ਇਹ ਦੋਸਤੋ ਆਪਣਾ ਡਰਾਇੰਗ ਰੂਮ ਆ ਗਿਆ, ਨੌ ਬਾਈ ਬਾਰਾਂ ਦਾ ਇਹਦਾ ਸਾਈਜ਼ ਆ ਜੀ ਆਪਣਾ। ਠੀਕ ਹੈ ਜੀ, ਇਹਦੀ ਇੱਧਰ ਸਾਹਮਣੇ ਬਾਹਰ ਜਾਣ ਵਾਸਤੇ ਇਹਦੀ ਪ੍ਰੋਵੀਜ਼ਨ ਦਿੱਤੀ ਹੋਈ ਹੈ ਆਪਣੇ, ਨਾਲ ਇਹਦੀ ਵਿੰਡੋ ਆ ਜਾਂਦਾ। ਇਹ ਆਪਣਾ ਆ ਗਿਆ ਡਰਾਇੰਗ ਰੂਮ ਜੀ।
ਉਸ ਤੋਂ ਬਾਅਦ ਇਹਦੇ ਨਾਲ ਹੀ ਮੇਨ ਐਂਟਰੀ ਆ ਗਈ, ਦੇਖੋ ਡਰਾਇੰਗ ਰੂਮ ਦੇ ਨਾਲ। ਉਸ ਤੋਂ ਬਾਅਦ ਆਪਣੀ ਆ ਜਾਂਦੀ ਹੈ ਲੋਬੀ। ਲੋਬੀ ਆਪਣੇ ਡੁਪਲੈਕਸ ਲੋਬੀ ਰੱਖੀ ਹੋਈ ਹੈ ਜੀ। ਤੇ ਲੋਬੀ ਦਾ ਸਾਈਜ਼ ਕੀ ਹੈ ਜੀ? ਸਵਾ ਪੰਦਰਾਂ ਬਾਈ ਤੇਈ ਫੁੱਟ ਦੀ ਆਪਾਂ ਲੋਬੀ ਰੱਖੀ ਹੋਈ ਹੈ ਜੀ। ਚੌੜਾਈ ਦੇ ਵਿੱਚ ਆ ਜਾਂਦੀ ਹੈ ਸਵਾ ਪੰਦਰਾਂ ਜੀ, ਲੰਬਾਈ ਦੇ ਵਿੱਚ ਇਹ ਤੇਈ ਫੁੱਟ ਦੀ ਲੋਬੀ ਆ ਜਾਂਦੀ ਹੈ ਆਪਣੀ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਇੱਥੋਂ ਆਪਾਂ ਪੌੜੀ ਅੱਪ ਕਰਦੇ ਆਂਗੇ। ਇੱਧਰ ਤੁਸੀਂ ਪੌੜੀ ਦਾ ਏਰੀਆ ਦੇਖ ਲਓ, ਪੌੜੀ ਆਪਾਂ ਅੱਪ ਕੀਤੀ ਹੈ। ਬਾਕੀ ਦੋਸਤੋ, ਇੱਕ ਚੀਜ਼ ਹੋਰ ਆ, ਤੁਸੀਂ ਮੈਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ ਵੀ ਆਹ ਚੀਜ਼ ਜਿਹੜੀ ਆਪਾਂ ਇਸ ਤਰ੍ਹਾਂ ਦੀ ਪੌੜੀ ਚੜਾ ਰਹੇ ਹਾਂ ਕਿਵੇਂ ਲੱਗੀ ਤੁਹਾਨੂੰ, ਵੀ ਕਿੰਨੀ ਦੇਖੋ ਸਫਾਈ 'ਚ ਚੜ੍ਹੀ ਹੋਈ ਆ। ਤੇ ਬਾਕੀ ਆਪਾਂ ਤੁਹਾਡੇ ਵੀ ਵਿਊ ਜਾਣਾਂਗੇ, ਤੁਹਾਨੂੰ ਕਿਵੇਂ ਲੱਗਦੀ ਆ ਪੌੜੀ, ਤੇ ਚੰਗੀ ਲੱਗੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ, ਠੀਕ ਹੈ ਜੀ। ਤੇ ਇਹ ਇਹਦਾ ਇੱਕ ਚੀਜ਼ ਇਹ ਆ ਵੀ ਇਹ ਨਾਲ ਦੀ ਨਾਲ ਚੜ੍ਹੀ ਜਾਂਦੀ ਹੈਗੀ ਪੌੜੀ। ਦੇਖੋ, ਬਾਅਦ ਦੇ ਵਿੱਚ ਜਦੋਂ ਆਪਾਂ ਛੱਤ ਪਾਉਣ ਤੋਂ ਬਾਅਦ ਵੀ ਨਾਲ ਦੀ ਨਾਲ ਮਿਸਤਰੀ ਦਾ ਅੱਗੇ ਕੰਮ ਚਾਲੂ ਹੋ ਜਾਂਦਾ ਗਾ, ਉਹਦੇ ਵਿੱਚ ਕੋਈ ਰੁਕਾਵਟ ਨਹੀਂ ਆਉਂਦੀ, ਠੀਕ ਹੈ। ਤੇ ਉਸ ਤੋਂ ਬਾਅਦ ਆਪਾਂ ਤੁਹਾਨੂੰ ਅੱਗੇ ਦਿਖਾਉਂਦੇ ਆ ਜੀ, ਇੱਧਰ ਆਪਣਾ ਆ ਜਾਂਦਾ ਜੀ ਸਟੋਰ। ਇਹ ਸਟੋਰ ਦੀ ਆਪਾਂ ਨੇ ਜਿਹੜੀ ਓਵਰਹੈੱਡ ਸੈਲਫ ਪਾਤੀ, ਓਵਰਹੈੱਡ ਸੈਲਫ ਆਪਾਂ ਮੰਨ ਲਾ ਪਰਸੱਤੀ ਵੀ ਕਹਿ ਸਕਦੇ ਹਾਂ ਇਹਨੂੰ, ਠੀਕ ਹੈ ਜੀ। ਇਹ ਪਰਸੱਤੀ ਆ ਜਾਂਦੀ ਹੈਗੀ। ਜਿੱਥੇ ਸਟੋਰ ਆ, ਸਟੋਰ ਦਾ ਜਿਹੜਾ ਸਾਈਜ਼ ਆ ਜੀ ਉਹ ਆਪਣਾ ਨੌ ਬਾਈ ਬਾਰਾਂ ਦਾ ਆਪਾਂ ਸਟੋਰ ਦਾ ਸਾਈਜ਼ ਰੱਖਿਆ ਹੋਇਆ, ਠੀਕ ਹੈ। ਸਵਾ ਚਾਰ ਫੁੱਟ ਦਾ ਆਪਾਂ ਨੇ ਇਹਦੇ ਵਿੱਚ ਦਰਵਾਜ਼ਾ ਲਾਇਆ ਹੋਇਆ ਜੀ, ਅੰਦਰੋਂ ਅੰਦਰ ਹੀ ਚਾਰ ਫੁੱਟ ਤਿਆਰ ਰਹਿ ਜਾਂਦਾ ਆਪਣੇ ਕੋਲੇ। ਉਸ ਤੋਂ ਬਾਅਦ ਤੁਹਾਨੂੰ ਲੈ ਚੱਲਦੇ ਜੀ ਇਹਦੇ ਨਾਲ ਹੀ ਸਟੋਰ ਦੇ ਨਾਲ, ਸਟੋਰ ਦੇ ਨਾਲ ਆਪਾਂ ਨੇ ਪੂਜਾ ਰੂਮ ਦਿੱਤਾ ਹੋਇਆ ਜੀ। ਇਹ ਸਾਢੇ ਪੰਜ ਬਾਈ ਸਵਾ ਪੰਜ ਦਾ ਆਪਣੇ ਇਹ ਪੂਜਾ ਰੂਮ ਆ ਜਾਂਦਾ। ਇੱਥੋਂ ਆਪਾਂ ਇਹਨਾਂ ਨੂੰ ਬੰਦ ਕਰ ਦੇਵਾਂਗੇ ਜੀ। ਇੱਧਰ ਜਿਹੜਾ ਪੁਰਾਣਾ ਇਹਨਾਂ ਦਾ ਬੈੱਡਰੂਮ ਸੀਗਾ, ਪੁਰਾਣੇ ਬੈੱਡਰੂਮ ਦੇ ਨਾਲ ਆਪਾਂ ਨੇ ਇਹ ਇੱਥੇ ਜਾਲ ਪਾਇਆ ਹੋਇਆ ਹੈਗਾ। ਉਹਦੇ ਜਾਲ ਦੀ ਸਫਾਈ ਵਾਸਤੇ ਆਪਾਂ ਇੱਥੇ ਢਾਈ ਫੁੱਟ ਦਾ ਇੱਕ ਦਰਵਾਜ਼ਾ ਲੱਗੂ, ਨਾਲ ਬੈੱਡਰੂਮ ਦੀ ਇੱਕ ਵਿੰਡੋ ਲੱਗ ਜੂਗੀ, ਠੀਕ ਹੈ ਜੀ। ਇਹ ਇਹਦਾ ਪੁਰਾਣਾ ਬੈੱਡਰੂਮ ਆ ਗਿਆ ਜੀ ਇਹਨਾਂ ਦਾ। ਆਜੋ ਹੁਣ ਤੁਹਾਨੂੰ ਆਪਾਂ ਨੇ ਇਹ ਨਵੇਂ ਦਾ ਹੋ ਗਿਆ ਜੀ, ਜਿਵੇਂ ਪੁਰਾਣੇ ਦੇ ਵਿੱਚ ਤੁਹਾਨੂੰ ਇੱਧਰ ਨਿਗਾਹ ਮਰਵਾ ਦਈਏ। ਇਹ ਇਹਨਾਂ ਦਾ ਪੁਰਾਣਾ ਪੋਰਸ਼ਨ ਬਣਿਆ ਹੋਇਆ। ਪੁਰਾਣੇ ਦੇ ਵਿੱਚ ਜਿਵੇਂ ਆਪਾਂ ਕਹੀਏ ਦੋ ਬ੍ਰਦਰਾਂ ਦੀ, ਦੋ ਬ੍ਰਦਰ ਦੀ ਵੰਡ ਦੇ ਦੇ ਹਿਸਾਬ ਨਾਲ ਹੀ ਆਪਾਂ ਨੇ ਨਕਸ਼ਾ ਰੱਖਿਆ ਹੋਇਆ ਹੈਗਾ, ਠੀਕ ਹੈ ਜੀ। ਤੇ ਇਹਨੂੰ ਆਪਾਂ ਨੇ ਰੈਨੋਵੇਟ ਕਰਨਾ ਗਾ। ਤੇ ਇਸ ਤੋਂ ਬਾਅਦ ਇੱਧਰੋਂ ਇਹ ਕਿਚਨ ਆ ਜਾਂਦੀ ਹੈ ਆਪਣੀ। ਕਿਚਨ ਦੇ ਵਿੱਚ ਕੀ ਹੈ ਜੀ, ਜਿਹੜੀ ਆਪਾਂ ਓਪਨਿੰਗ ਦੇਖ ਰਹੇ ਹਾਂਗੇ, ਇਹ ਓਪਨਿੰਗ ਇੱਥੋਂ ਬੰਦ ਹੋ ਜਾਣੀ ਆ, ਉੱਥੋਂ ਦੀ ਓਪਨਿੰਗ ਨਿਕਲਣੀ ਹੈ ਜੀ ਇਹ, ਠੀਕ ਹੈ। ਕਿਚਨ ਦੀ ਓਪਨਿੰਗ ਉੱਧਰ ਆ ਜਾਣੀ ਆ, ਠੀਕ ਹੈ। ਇਹ ਪੁਰਾਣਾ ਪੋਰਸ਼ਨ ਆ ਗਿਆ। ਤੇ ਬਾਕੀ ਦੇਖੋ, ਪੁਰਾਣੇ ਪੋਰਸ਼ਨ ਦੇ ਵਿੱਚ ਆਪਾਂ ਉੱਪਰ ਜਾ ਕੇ ਇਹਦੀ ਛੱਤ ਹਜੇ ਆਪਾਂ ਨੇ ਪਾਉਣੀ ਹੈਗੀ। ਛੱਤ ਪਾਉਣ ਤੋਂ ਬਾਅਦ ਇੱਥੇ ਆਪਾਂ ਬੀਮ ਦੇਵਾਂਗੇ। ਆਹ ਪਿੱਲਰ ਆ ਜਿਹੜਾ, ਇਹ ਬਾਅਦ ਵਿੱਚ ਇੱਥੋਂ ਹਟਾ ਦਾਂਗੇ, ਠੀਕ ਹੈ ਜੀ। ਤੇ ਬਾਕੀ ਖੁੱਲ੍ਹੀ ਡੁੱਲੀ ਲੋਬੀ ਰਹਿ ਜੂਗੀ। ਤੇ ਇਹ ਪੁਰਾਣਾ ਤੇ ਨਵਾਂ ਪੋਰਸ਼ਨ ਨੂੰ ਆਪਾਂ ਸਾਰੇ ਨੂੰ ਰੈਨੋਵੇਟ ਕੀਤਾ ਗਾ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਦੋਸਤੋ, ਫਰੰਟ ਬਣਨ ਤੋਂ ਬਾਅਦ ਆਪਾਂ ਤੁਹਾਨੂੰ ਵੀਡੀਓ ਫੇਰ ਪਾਵਾਂਗੇ।
ਤੇ ਜਦੋਂ ਫਰੰਟ ਦਾ ਪੂਰਾ ਕੰਪਲੀਟ ਹੋ ਗਈ, ਕੰਪਲੀਟ ਕੋਠੀ ਦੀ ਵੀਡੀਓ ਫਿਰ ਤੋਂ ਪਾਵਾਂਗੇ, ਤਾਂ ਕਿ ਸਾਡਾ ਮਕਸਦ ਇਹ ਹੁੰਦਾ ਤੁਹਾਨੂੰ ਕੋਈ ਚੀਜ਼ ਦੇ ਕੋਈ ਨਵੀਂ ਸਾਨੂੰ ਸਾਨੂੰ ਵੀ ਸਿੱਖਣ ਨੂੰ ਮਿਲਦੀ ਹੈ। ਦੇਖੋ, ਤੋ ਤੁਸੀਂ ਕਮੈਂਟ ਕਰੋਗੇ, ਸਾਨੂੰ ਵੀ ਇਹ ਚੀਜ਼ ਸਿੱਖਣ ਨੂੰ ਮਿਲੂਗੀ ਵੀ ਕਈ ਵਾਰ ਕੋਈ ਨਾ ਸਾਡੇ ਤੋਂ ਕਮੀਆਂ ਰਹਿ ਜਾਂਦੀਆਂ ਨੇ। ਠੀਕ ਹੈ ਜੀ, ਬਾਕੀ ਤੁਹਾਡੇ ਵਾਸਤੇ ਅਸੀਂ ਨਵੇਂ ਨਵੇਂ ਪ੍ਰੋਜੈਕਟ ਲੈ ਕੇ ਆਉਂਦੇ ਰਹਾਂਗੇ। ਠੀਕ ਹੈ ਜੀ, ਇੰਸਟਾਗ੍ਰਾਮ ਤੇ ਆਪਾਂ ਨੂੰ ਫੋਲੋ ਕਰ ਲਓ ਜੀ, ਤੇ ਆਪਾਂ ਵੀਡੀਓ ਹੁਣ ਫੁੱਲ ਵੀਡੀਓ ਪਾਇਆ ਕਰਾਂਗੇ YouTube ਤੇ ਆਪਣੇ, ਤੇ YouTube ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। City Architect Builder ਦੇ ਨਾਂ ਤੇ ਆਪਣਾ ਪੇਜ ਬਣਿਆ ਹੋਇਆ ਹੈਗਾ। Thank you ਜੀ।